ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਤੁਹਾਨੂੰ ਬੱਚੇ ਵਾਲੀਆਂ ਦਿਖਾਵਾਂਗੇ, ਦੋ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਉਹ ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਕਿਰਪਾ ਜੀ।
ਚਲੋ ਵਧੀਆ, ਕਿਰਪਾ ਜੀ ਦੀ ਜੇ।
ਹਾਂਜੀ, ਨਾ ਭਾਈ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਨਾਮ ਦੱਸ ਦੇ ਕਰੀਏ ਆਪਣਾ। ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੀ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ ਜੀ।
ਠੀਕ ਹੈ ਜੀ।
ਹਾਂਜੀ, ਅੱਜ ਆਪਣੇ ਕੋਲ ਜੇ ਪੰਜ ਗਾਵਾਂ ਵਾ, ਇੱਕ ਉੱਚੇ ਬੱਚੇ ਵਾਲੀ ਗਾਂ ਵਾ ਤੇ ਦੋ ਤਾਜ਼ੀਆਂ ਵਾ ਤੇ ਦੋ ਤੋਕੜਾਂ ਵਾ।
ਤੇ ਸ਼ੁਰੂਆਤ? ਅੱਛਾ, ਠੀਕ ਹੈ, ਦੋ ਤੋਕੜਾਂ ਵਾ।
ਹਾਂਜੀ, ਪੰਜ ਗਾਵਾਂ।
ਤੇ ਚਲੋ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਹੈ।
ਇਹਦਾ ਸੂਆ ਜੇ ਭਾਜੀ ਤੀਜਾ, ਇਹ ਆਪਣੇ ਕੋਲ ਆਈ ਨੂੰ ਅੱਜ ਤਿੰਨ ਦਿਨ ਹੋ ਗਏ ਆ।
ਅੱਛਾ, ਤਿੰਨ ਦਿਨ ਹੋ ਗਏ ਆ।
ਹਾਂਜੀ, ਇਹਦੇ ਮਗਰ ਜੇ ਵੱਛਾ ਤੇ ਦਸਾਂ ਦਿਨਾਂ ਦੀ ਸੂਈ ਆ।
ਦੁੱਧ ਕਿੰਨਾ ਜੇ ਤੇ ਕੋਲ
ਦੁੱਧ ਭਾਜੀ ਇਹ ਆਪਾਂ ਚੌਦਾਂ ਕਿਲੋ ਚੋਕ ਲੈਂਦਾ, ਸਾਡੇ ਕੋਲ ਥੋੜਾ ਘਟੀ ਆ, ਠੰਡ ਠੁੰਡ ਬੜੀ ਆ, ਦੂਜੇ ਥਾਣ ਕੇ ਡੰਗਰ ਓਪੇ ਥਾਂ ਕਰ ਜਾਂਦਾ।
ਹੁਣ? ਕਿੰਨਾ ਹੀ ਦੁੱਧ ਪੱਕਾ?
ਹੁਣ ਬਾਰਾਂ ਕਿਲੋ ਤੋਂ ਬਾਹਰ ਹੀ ਹੋਊਗਾ, ਪਰ ਬਾਰਾਂ ਕਿਲੋ ਦੀ ਗਰੰਟੀ ਦੇਵਾਂਗੇ ਆਪਾਂ ਪੱਕਾ ਭਾਜੀ।
ਪੱਕਾ ਦੁੱਧ ਹੈਗਾ ਜੀ ਬਾਰਾਂ ਲੀਟਰ?
ਕੋਈ ਵੀਡੀਓ ਹਾਂ ਕੱਢ ਕੇ ਨਾ ਸਾਹਮਣੇ ਮੇਰੇ ਰਾਹਲੇ ਦੇ ਇੱਕ ਬੰਨੇ ਗਾਈ ਚਵਾਈ ਜਾਏ, ਜੇ ਦੁੱਧ ਘੱਟ ਨਿਕਲੂ ਗਾਂ ਇਦਾਂ ਹੀ ਦੇ ਦਾਂਗੇ, ਜੇ ਬਾਰਾਂ ਕਿਲੋ ਤੋਂ ਪਾ ਵੀ ਘੱਟ ਹੋਏਗਾ ਤੇ
ਅੱਛਾ ਅੱਛਾ, ਜੇ ਬਾਰਾਂ ਕਿਲੋ ਤੋਂ ਘੱਟ ਨਿਕਲਿਆ ਗਾਂ ਫ੍ਰੀ।
ਉਦਾਂ ਹੀ ਫ੍ਰੀ ਜਾਵੇ ਵੀ ਗੱਲ ਰਹੀ, ਜਿੰਨੇ ਦੀ ਵੀ ਗਾਂ ਫ੍ਰੀ ਦੇ ਦਾਂਗੇ ਜੇ ਬਾਰਾਂ ਕਿਲੋ ਤੋਂ ਘੱਟ ਹੋਊਗਾ ਤੇ।
ਅੱਛਾ ਅੱਛਾ, ਠੀਕ ਹੈ।
ਹਾਂ, ਵੀਡੀਓ ਕੱਢ ਕੇ ਸਾਹਮਣੇ ਲਾ ਲੇ, ਐ ਟਾਈਮ ਮੌਕੇ ਤੇ ਬਾਰਾਂ ਕਿਲੋ ਆ।
ਚਲੋ ਖੋਲੋ ਹਾਂ, ਫਿਰ ਤੋਰ ਦਈਏ। ਆਹ ਦੇਖ ਸਕਦੇ ਜੇ, ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ।
ਬਾਕੀ ਠੰਡੀ ਧੀਰੀ ਆ,
ਹੁਣ ਜੇ ਦੁੱਧ ਬਾਰਾਂ ਕਿਲੋ ਤੋਂ ਘੱਟ ਹੋ ਗਿਆ ਤਾਂ ਕਹਿੰਦੇ ਗਾਂ ਫ੍ਰੀ।
ਵੱਡੀ ਗਾਂ ਵਾ ਭਾਜੀ,
ਉਸ ਤਰ੍ਹਾਂ ਜਿਹੜੇ ਚੰਗੇ ਕੱਦ ਕਾਠ ਵਾਲੀ ਆ
ਚੰਗੀ ਆ, ਸਾਰੀ ਚੰਗੀ ਆ, ਇਹਦੀ ਕਿਸੇ ਸਾਂਭ ਘੱਟ ਕੀਤੀ ਉਹਦਾ ਪੈਂਦੀ।
ਤੇ ਥਣ ਥੁਣ ਪੂਰੇ ਜੇ ਉਸ ਤਰ੍ਹਾਂ।
ਸਾਰੇ ਸਾਰੇ ਭਾਜੀ ਕੋਈ ਘੱਟ ਵੱਧ ਹੋਊਗੀ ਆਪਣੀ ਜ਼ਿੰਮੇਵਾਰੀ, ਠੰਡੀ ਧੀਰੀ ਕੋਈ ਗੱਲ ਨਹੀਂ ਹੈਗੀ।
ਤੇ ਤੇ ਮੁੱਲ?
ਮੁੱਲ ਤਾਂ ਏਡੀ ਗਾਂ ਦਾ ਪੰਜਾਹ ਪਚਵੰਜਾ ਸਾਰੇ ਕਰੀ ਜਾਂਦੇ, ਪਰ ਆਪਾਂ ਓਨਾ ਨਹੀਂ ਕਰਨਾ ਹੈਗਾ।
ਅੱਛਾ,
ਮੁੱਲ ਜੇ ਉਹ ਲੈ ਲੈਣਾ ਉਹ ਕਰਨਾ ਭਾਜੀ।
ਕਿੰਨਾ?
ਮੁੱਲ ਚਾਲੀ ਹਜ਼ਾਰ ਆ, ਅਠੱਤੀ ਦੀ ਦੇ ਦਾਂਗੇ।
ਅੱਛਾ ਅੱਛਾ,
ਉਹ ਚੋਂ ਜੇ ਤੁਸੀਂ ਮਾਣ ਤਾਣ ਕਰਾਉਣਾ ਤਾਂ ਦੱਸ ਦੋ, ਉਹਨੇ ਹੀ ਛੱਡ ਦਾਂਗੇ।
ਕਿੰਨਾ ਕਰੋਗੇ ਮਾਨਤਾ?
ਦੱਸੋ ਤੁਸੀਂ ਜੋ ਕਹਿ ਦੋਗੇ ਉਹਨੇ ਦੀ ਦੇ ਦਾਂਗੇ ਆਪਾਂ।
ਦੋ ਹਜ਼ਾਰ ਕਰ ਦਈਏ ਮਾਨ ਵਿੱਚ?
ਹੋਰ ਦੋ ਹਜ਼ਾਰ ਕਰ ਦਾਂਗੇ ਭਾਜੀ, ਚੌਂਤੀ ਹਜ਼ਾਰ ਦੀ ਦੇ ਦਾਂਗੇ।
ਚੌਂਤੀ ਹਜ਼ਾਰ ਦੀ।
ਉਹ ਚੋਂ ਵੀ ਮਾਣ ਤਾਣ ਕਰ ਦਾਂਗੇ। ਸੌਦੇ ਦਾ ਨਹੀਂ ਪਤਾ ਕਿੱਥੇ ਨਾ ਫੋਨ ਲਾਵੇ। ਦੁੱਧ ਬਾਰਾਂ ਕਿਲੋ ਨੈਟ ਤਿਆਰ ਆ, ਦੁੱਧ ਚੌਦਾਂ ਹੀ ਦੇਣਾ।
ਠੀਕ ਹੈ। ਤੇ ਉਸ ਤਰ੍ਹਾਂ ਕਿੰਨਾ ਕੁ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਚੌਦਾਂ ਕਿਲੋ ਹੱਸ ਕੇ ਦੇਈ ਜਾਣਾ ਨੇ, ਦੁੱਧ ਚੌਦਾਂ ਕਿਲੋ ਹੀ।
ਅੱਛਾ,
ਦਸਾਂ ਦਿਨਾਂ ਦੀ ਗਾਂ ਸੂਈ ਆ, ਮੈਲਾ ਮੂਲਾ ਸੁੱਟੇਗੀ ਤੇ ਬਾਜੂਗੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ।
ਇਹ ਭਾਜੀ ਵੱਛੀ ਜੇ, ਉਹ ਵੀ ਇਹਦੇ ਮਗਰ ਵੀ ਵੱਛਾ ਜੇ।
ਅੱਛਾ, ਠੀਕ ਆ।
ਹਾਂਜੀ, ਇਹ ਪਹਿਲਾ ਸੂਆ ਜੇ। ਇਹਦੇ ਕੋਲ ਭਾਜੀ ਦੁੱਧ ਗਿਆਰਾਂ ਕਿਲੋ, ਆਪਾਂ ਦਸ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ,
ਮੈਲਾ ਮਾਰਨ ਦੀ ਜੇ, ਇੱਧਰ ਵਿਖਾ ਦਿਓ ਮਾੜਾ ਜਿਹਾ, ਆਹ ਵੇਖ ਲਓ, ਪੂਰਾ ਮੈਲਾ ਸੁੱਟਣ ਦੀ ਜੀ।
ਅਜੇ ਆਹ ਦੇਖ ਸਕਦੇ ਮੈਲਾ ਉਤਰਾ ਹੀ ਜਿਹੜਾ ਪੁੱਛ ਤੇ ਲੱਗਾ ਤੁਹਾਨੂੰ,
ਹਾਂਜੀ, ਇਹਦੇ ਕੋਲ ਭਾਜੀ ਦੁੱਧ ਇਹਨੇ ਵੱਛੀ ਨੇ ਵਧਣਾ ਵਾ ਜੇ, ਦੁੱਧ ਗਿਆਰਾਂ ਕਿਲੋ ਵਾਲੀ ਨਹੀਂ।
ਆਹ ਦੇਖ ਸਕਦੇ ਜੀ।
ਆਹ ਵੇਖ ਲਓ ਮੈਲਾ ਚੰਗੀ ਤਰ੍ਹਾਂ।
ਠੀਕ ਹੈ ਜੀ।
ਦੁੱਧ ਵੱਛੀ ਨੇ ਹੱਸ ਕੇ ਰਮਾਨ ਨਾਲ ਬਾਰਾਂ ਤੇਰਾਂ ਬਾਰਾਂ ਤੇਰਾਂ ਚਵਾਈ ਜਾਣਾ। ਹੁਣ ਮੌਕੇ ਤੇ ਦਸ ਕਿਲੋ ਦੁੱਧ, ਗਿਆਰਾਂ ਕਿਲੋ, ਪਰ ਆਪਾਂ ਦਸ ਕਿਲੋ ਦੀ ਗਰੰਟੀ ਦੇਵਾਂਗੇ ਪੂਰੀ ਚਵਾ ਕੇ ਭਾਜੀ ਕੇ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਕੋਈ ਚੋਈ ਜਾਏ।
ਅੱਛਾ, ਇਹ ਵੀ ਪੂਰਾ ਚਵਾ ਕੇ ਦੋਗੇ? ਅੱਛਾ, ਦੁੱਧ ਦਸ ਕਿਲੋ ਜਿਹੜਾ ਇਹਦੇ ਕੋਲ ਵੀ ਕਹਿੰਦਾ ਕਿ ਪੱਕਾ ਹੈਗਾ ਵਾ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ।
ਇਹ ਆ ਦੰਦਾਂ ਇਹ ਥੋੜਾ ਮੂੰਹ ਨਹੀਂ ਫੜਾਉਂਦੀ, ਮੂੰਹ ਦਾ ਕਰਦੀ ਥੋੜਾ ਜਿਹਾ।
ਕੋਈ ਨਹੀਂ, ਕੋਈ ਨਹੀਂ, ਲੈ ਜੇ।
ਵੱਛੀ ਛਿੱਗੀ ਆ, ਮੂੰਹ ਮੂੰਹ ਨਹੀਂ ਫੜਾਉਂਦੀ।
ਉਹ ਮੱਥਾ ਜਿਹਾ ਵੀ ਲਿਆ।
ਬਰੀਡ ਬਰੂਡ ਬੜੀ ਭਾਜੀ ਇਹਦੀ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਇਹਨੇ ਭਾਜੀ ਦੁੱਧ ਬਾਰਾਂ ਤੇਰਾਂ ਕਿਲੋ ਐ ਹੱਸ ਕੇ ਪਾਈ ਜਾਣਾ, ਬਾਰਾਂ ਤੇਰਾਂ ਕਿਲੋ ਤੋਂ ਨਹੀਂ ਮਰਦੀ ਵੱਛੀ।
ਤੇ ਤੇ ਇਹਦਾ ਮੁੱਲ
ਮੁੱਲ ਇਹਦਾ ਜਾਇਜ਼ ਹੀ ਆ ਭਾਜੀ, ਮੁੱਲ ਬੱਤੀ ਹਜ਼ਾਰ ਤੀਹ ਦੀ ਦੇ ਦਾਂਗੇ, ਉਹ ਚ ਹੋਰ ਦੋ ਹਜ਼ਾਰ ਮਾਣ ਕਰ ਦਾਂਗੇ, ਅਠਾਈ ਹਜ਼ਾਰ ਦੀ।
ਕਿੰਨਾ? ਤੀਹ ਹਜ਼ਾਰ ਦੀ ਦੇ ਦੋਗੇ? ਅਠਾਈ ਹਜ਼ਾਰ ਦੀ, ਠੀਕ।
ਜੋ ਲੈ ਹੀ ਲੈਣਾ ਨਾ ਭਾਜੀ, ਇੱਕੋ ਗੱਲ, ਛੱਬੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਛੋਟ ਹੀ ਕਰਨੀ ਆ।
ਅੱਛਾ, ਤੇ ਦਸ ਕਿਲੋ ਦੁੱਧ ਪੱਕਾ ਮੌਕੇ ਤੇ।
ਦਸ ਕਿਲੋ ਦੁੱਧ ਪੱਕਾ, ਦੁੱਧ ਵੱਧ ਹੋਊਗਾ ਪਰ ਆਪਾਂ ਦਸ ਕਿਲੋ ਦੀ ਗਰੰਟੀ ਦੇਵਾਂਗੇ, ਦੁੱਧ ਦਸਾਂ ਤੋਂ ਬਾਹਰ ਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਠੰਡੀ ਧੀਰੀ, ਕੋਈ ਵੰਗਾ ਨਹੀਂ ਪਾਉਣਾ, ਕੋਈ ਉਹੋ ਜਿਹੀ ਕਿ ਨਾ ਉਹਨੂੰ ਪਾਉਣਾ ਨਾ ਇਹਨੂੰ ਹੀ ਪਾਉਣਾ।
ਅੱਛਾ ਅੱਛਾ, ਠੀਕ ਆ।
ਹਾਂਜੀ, ਕੋਈ ਇਹਨਾਂ ਨੂੰ ਵੰਗਾ ਨਹੀਂ ਪਾਉਣਾ। ਹਾਂਜੀ,
ਤੇ ਹੁਣ ਜਿਹੜੀ ਇੱਕ ਆਹ ਗਾਂ ਵਾ।
ਆਹ ਤੀਜੇ ਨੰਬਰ ਤੇ ਗਾਈ ਆ ਭਾਜੀ, ਦੁੱਧ ਛੇ ਕਿਲੋ ਪੱਕਾ ਇਹ।
ਅੱਛਾ
ਇਹ ਆਪਣਾ ਉਹ ਆਈ ਆ, ਇਹਨੂੰ ਅੱਜ ਦੋ ਦਿਨ ਹੋ ਗਏ ਆ ਤੇ ਹੀਟ ਤੇ ਆਪਾਂ ਨਹੀਂ ਕਰਾਈ, ਐਵੇਂ ਤੁਹਾਨੂੰ ਕਹੀ ਜਾਈਏ, ਆਪਾਂ ਹੀਟ ਲੰਘਾਤੀ ਹੋਣੀ ਜੀ, ਹੁਣ ਵੀ ਜਾਂਦੀ, ਉਹ ਪਰਾਇਆ ਬੜਾ ਇਹਨੇ।
ਅੱਛਾ
ਹਾਂਜੀ, ਦੋ ਆਪਾਂ ਭਰਾਇਆ ਹੀ ਨਹੀਂ ਤੇ ਡਾਕਟਰ ਨੂੰ ਲਾਇਆ ਫੋਨ, ਉਹ ਆਇਆ ਹੀ ਨਹੀਂ।
ਅੱਛਾ, ਬੋਲੀ ਤੇ ਟੀਕਾ ਭਰਾਇਆ ਨਹੀਂ ਪਰ। ਅੱਛਾ ਅੱਛਾ,
ਪਰੇ ਕਰੀ ਡੈਡੀ।
ਛੇ ਕਿਲੋ ਹੈਗਾ ਪੱਕਾ ਦੁੱਧ ਇਹਦੇ ਕੋਲ?
ਪੱਕਾ ਪੱਕਾ ਭਾਜੀ ਛੇ ਕਿਲੋ, ਥੋੜਾ ਵਿਖਾਵਾ ਘੱਟ ਕਰਦੀ, ਦੁੱਧ ਹੈਗਾ ਥੋੜਾ ਜਿਹਾ ਡਰਦੀ ਆ ਕੈਮਰੇ ਤੋਂ, ਹੋਰ ਨਹੀਂ ਗੱਲ।
ਲੈ ਜਾ। ਤੇ ਥਣ ਥੁਣ ਵੀਰ ਜੀ ਪੂਰੇ ਹੀ ਆ ਇਹਦੇ?
ਸਾਰੇ ਓਕੇ ਭਾਜੀ ਹੁਣ
ਠੀਕ ਹੈ ਜੀ।
ਦੁੱਧ ਇਹਦੇ ਕੋਲ ਭਾਜੀ ਪੱਕਾ ਨੈਟ ਛੇ ਕਿਲੋ ਤਿਆਰ ਆ।
ਤੇ ਇਹਦਾ ਮੁੱਲ?
ਮੁੱਲ ਇਹਦਾ ਬਿਲਕੁਲ ਛੋਟਾ ਜਿਹਾ ਹੀ ਆ, ਮੁੱਲ ਦਸ ਹਜ਼ਾਰ ਅੱਠ ਦੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ ਸੱਤ ਹਜ਼ਾਰ ਜਦੋਂ ਛੋਟ ਹੀ ਕਰਾਂਗੇ ਭਾਜੀ, ਬਿਲਕੁਲ ਜਾਇਜ਼ ਮੁੱਲ ਆ।
ਅੱਛਾ, ਅੱਠ ਹਜ਼ਾਰ ਦੀ ਦੇ ਦੋਗੇ?
ਵੱਛੀ ਪਹਿਲਣ ਆਈ, ਮੂੰਹ ਜੋ ਦੰਦਾਂ 'ਚ ਦੱਸਦੇ ਆ ਪਰ ਆਪਾਂ ਚੈੱਕ ਨਹੀਂ ਕੀਤੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਮੂੰਹ ਮਾ ਘੱਟ ਫੜਾਉਂਦੀਆਂ ਵਾ।
ਚਲੋ ਕੋਈ ਨਹੀਂ।
ਹਾਂਜੀ, ਅੱਜ ਦਾ ਸੂਆ ਭਾਜੀ ਤੀਜਾ ਜੇ, ਬਿਲਕੁਲ ਮਾਤਰ ਘਰੋਂ ਗਾਈ ਆਈ ਆ।
ਤੇ ਹੁਣ ਅੱਛਾ ਅੱਛਾ
ਆਹ ਵੱਛੀ ਇਹਦੀ ਗਿਰ ਨਸਲ ਦੀ, ਮਗਰ ਵੱਛੀ ਵਿਖਾ ਦਿਓ।
ਅੱਛਾ, ਮਗਰ ਵੱਛੀ ਹੈ ਇਹਦੇ।
ਹਾਂਜੀ, ਮਗਰ ਵੱਛੀ ਜੇ ਇਹਦੀ।
ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਭਾਜੀ ਨੈਟ ਦੁੱਧ ਪੰਜ ਕਿਲੋ ਤਿਆਰ ਆ, ਪੱਕਾ ਪੰਜ ਕਿਲੋ ਭਾਜੀ ਦੁੱਧ।
ਪੰਜ ਕਿਲੋ ਦੁੱਧ ਹੈਗਾ ਵਾ। ਠੀਕ ਹੈ ਜੀ।
ਹਾਂਜੀ, ਆਹ ਵੱਛੀ ਇਹਦੀ ਭਾਜੀ।
ਪੰਜ ਕਿਲੋ ਦੁੱਧ ਜਿਹੜਾ ਇਹਦੇ ਕੋਲ ਪੱਕਾ ਕਹਿੰਦੇ ਹੈਗਾ ਵਾ। ਤੇ ਮਗਰ ਵੀ ਇਹਦੇ ਵੱਛੀ ਹੈਗੀ ਆ। ਉੱਚਾ ਬੱਚਾ ਵਾ ਇਹਦਾ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਲੈ ਜੇ।
ਇਹਦੇ ਨਾਲ ਥੋੜੇ ਜਿਹੇ ਭਾਜੀ ਇਹ ਥਣ ਫੁੱਟੇ ਜੇ,
ਇਹ ਨਹੀਂ ਆਈ ਹੈ ਨਾ, ਉਹ ਉਹਨਾਂ ਤਿੰਨ ਗਾਈਆਂ ਲਈਆਂ ਉਹਨਾਂ
ਠੀਕ।
ਪੀੜ ਪੂੜ ਨਹੀਂ ਓਦਾਂ ਮਨਾਉਂਦੀ ਹੈਗੀ।
ਅੱਛਾ, ਥਣ ਫੁੱਟੇ ਇਹਦੇ ਜਿਹੜੇ।
ਆਹੋ, ਥਣ ਵਿਖਾ ਦਿਓ ਮਾੜੇ ਜਿਹੇ ਫੁੱਟੇ ਉਹਦਾ ਪੀੜ। ਹਾਂਜੀ, ਆਪਣਾ ਚੈੱਕ ਕਰ ਲੈ,
ਅੱਛਾ,
ਲਾਗੇ ਨਹਿਰ ਲਾਗੇ ਤਾਂ
ਦੱਸਣਾ ਚੰਗਾ ਹੁੰਦਾ।
ਠੀਕ।
ਕਰਕੇ ਫਿਰ ਨਹਿਰ ਨੂਰ ਦਾ ਫਰਕ ਪੈਂਦਾ, ਠੰਡ ਠੁੰਡ ਦਾ। ਆ ਹੁਣ ਰੰਗ ਠੀਕ ਹੋ ਗਿਆ ਝਾਟੀ ਦੋ ਦਿਨ ਥਣ ਠੀਕ ਹੋ ਗਏ।
ਹੁਣ ਤੇ ਮੌਕੇ ਤੇ ਭਾਜੀ ਦੁੱਧ ਪੰਜ ਕਿਲੋ ਤੇ ਵੱਧ ਵੀ ਸਕਦੀ ਆ, ਬਿਲਕੁਲ ਕੋਈ ਵੰਡ ਵੁੰਡ ਨਹੀਂ ਪਾਉਂਦੇ, ਇਦਾਂ ਚੋਂਦੇ ਰਹੇ ਉਹ ਅੱਗਾਂ ਦੇ ਸਿਰ ਤੇ ਅੱਗ ਵਾਹੀ ਹੁੰਦੇ ਆ ਤੇ ਉਹਨਾਂ ਨੇ ਇਦਾਂ ਬੰਨ ਛੱਡੀ।
ਹਾਂਜੀ, ਠੀਕ ਆ,
ਬਾਕੀ ਠੰਡੀ ਠੁੰਡੀ ਆ, ਇਦਾਂ ਭਾਵੇਂ ਥੱਲੇ ਬੈਠੇ ਰਹੋ, ਕੋਈ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਬੱਚਾ ਬੱਚਾ ਛੱਡੋ ਤੇ ਇਸ ਤਰ੍ਹਾਂ ਹੀ।
ਬੱਚਾ ਲਾ ਕੇ ਆਖੋ ਤੇ ਵਿਖਾ ਦਿੰਦੇ, ਇੱਕ ਮਿੰਟ ਮਾੜਾ ਜਿਹਾ ਮਾੜਾ ਜਿਹਾ ਬੱਚਾ ਲਾ ਕੇ ਤੁਹਾਨੂੰ ਵਿਖਾ ਦਿੰਦੇ।
ਆ ਵੱਛੀ ਆ ਤੇ ਬਾਕੀ ਵੱਛੀ ਵੀ ਕਿਸੇ ਨੇ ਪਾਲਣੀ ਤੇ
ਵੱਛੀ ਬੜੀ ਵਧੀਆ ਭਾਜੀ, ਗਿਰਨ ਨਸਲ ਦੀ ਵੱਛੀ ਭਾਜੀ।
ਪਲੀ ਪਲੋਸੀ ਵੱਛੀ।
ਆਹ ਵੇਖ ਲਓ ਭਾਜੀ, ਏਦਾਂ ਹੀ ਕੋਈ ਗੱਲ ਨਹੀਂ ਹੈ।
ਆਹ ਦੇ ਸਕਦੇ ਇਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਥੋੜੀ ਜਿਹੀ ਮਾੜੇ ਜਿਹੇ ਥਣ ਫੁੱਟੇ ਉਹਦੇ ਕਰਕੇ ਉਹ ਆ ਵੇਖੋ ਧਾਰ ਕਿਤੇ ਭਾਜੀ, ਕਿਤੇ ਗਾਂ ਦੀਆਂ ਗੱਲਾਂ ਤੇ ਚਵਾ ਲੱਗਾ ਵੇਖੋ,
ਆਹ ਦੇ ਸਕਦੇ ਥਣ ਫੁੱਟੇ ਆ, ਬਾਕੀ ਕੋਈ ਗੱਲ ਨਹੀਂ। ਠੀਕ ਹੈ ਜੀ।
ਆਹ ਵੇਖੋ ਸਵਾਰੇ ਪੀੜ ਪੂੜ ਨਹੀਂ ਬਣਾਉਂਦੀ, ਉਹੋ ਜਿਹੀ ਕੋਈ ਕਹਾਣੀ ਨਹੀਂ ਹੈਗੀ।
ਚਾਰੇ ਥਣਾਂ ਦਾ ਚਵਾ ਜਿਹੜਾ ਓਕੇ। ਠੀਕ ਹੈ। ਤੇ ਇਹਦਾ ਮੁੱਲ
ਮੁੱਲ ਬਿਲਕੁਲ ਇਹਦਾ ਛੋਟਾ ਹੀ ਪਾਉਣਾ ਭਾਜੀ, ਜੋ ਲੈ ਹੀ ਲੈਣਾ ਸੱਤ ਹਜ਼ਾਰ ਦੀ ਦੇ ਦਾਂਗੇ, ਉਹ ਜੋ ਛੋਟ ਕਰ ਦਾਂਗੇ ਪੰਜ ਸੌ ਛੱਡ ਦਾਂਗੇ, ਸਾਢੇ ਛੇ ਦੀ ਦੇ ਦਾਂਗੇ।
ਕਿੰਨਾ? ਕਿੰਨਾ? ਕਿੰਨੀ? ਅੱਛਾ, ਸਾਢੇ ਛੇ ਦੀ ਦੇ ਦੋਗੇ ਮਗਰ ਵੱਛੀ।
ਹਾਂਜੀ, ਮਗਰ ਵੱਛੀ ਵੇਖ ਲਓ, ਚੈੱਕ ਕਰ ਲਓ। ਵਾਧੂ ਜੇ ਪੰਜ ਕਿਲੋ ਵੀ ਦੇਈ ਜਾਊ, ਭਾਅ ਕੀ ਪਾਇਆ ਭਾਜੀ, ਸਾਢੇ ਛੇ ਦਾ ਹੁੰਦਾ ਕੀ ਹੈ।
ਠੀਕ ਹੈ ਜੀ।
ਮਗਰ ਵੱਛੀ ਦੋ ਚੀਜ਼ਾਂ ਸਾਢੇ ਛੇ ਹਜ਼ਾਰ ਦੇ ਦੇਣੀਆਂ।
ਠੀਕ ਹੈ।
ਹਾਂਜੀ,
ਤੇ ਇੱਕ ਆਹ ਗਾਂ ਜਿਹੜੀ ਹੁਣ
ਪਿੱਛੇ ਇਹਦੇ ਕੋਲ ਭਾਜੀ ਪੱਕਾ ਦੁੱਧ ਪੰਜ ਕਿਲੋ ਵੱਛੀ ਕੋ ਪੱਕਾ ਪੱਕਾ ਭਾਜੀ, ਦੁੱਧ ਦੀ ਨਹੀਂ ਕੋਈ ਗੱਲ ਹੈਗੀ, ਦੁੱਧ ਦਾ ਝੂਠ ਹੋ ਸਕਦਾ।
ਹੈਗਾ, ਇਹਦੇ ਕੋਲ ਪੰਜ ਕਿੱਲੋ ਦੁੱਧ ਪੱਕਾ। ਤੋਰੋ ਫਿਰ ਇੱਕ ਵਾਰੀ।
ਇਹ ਵੀ ਭਾਜੀ ਠੰਡੀ ਧੀਰੀ ਆ।
ਬਾਕੀ ਦੁੱਧ ਦੇ ਵੀਰ ਜੀ ਹੋਣੀ ਕਹਿੰਦੇ ਕਿ ਆਪਣੀ ਚਵਾਈ ਕਰਕੇ ਖੜੋ। ਤੇ ਇਹਦਾ ਮੁੱਲ?
ਇਹਦੇ ਥੱਲੇ ਦੁੱਧ ਆ ਭਾਜੀ ਪੰਜ ਕਿਲੋ।
ਹਾਂਜੀ,
ਇਹਦਾ ਮੁੱਲ ਨਹੀਂ ਕਰਨਾ, ਜੋ ਲੈਣਾ ਉਹੋ ਹੀ ਫਿਕਸ ਪ੍ਰਾਈਸ ਕਰਨਾ।
ਕਿੰਨਾ?
ਪੰਜ ਜੀ ਪੰਜ ਕਿਲੋ ਦੁੱਧ ਪੰਜ ਹਜ਼ਾਰ ਦੀ ਦੇ ਦਾਂਗੇ, ਪੰਜ ਹਜ਼ਾਰ ਦੀ ਦੇ ਦੇਣੀ।
ਪੰਜ ਹਜ਼ਾਰ ਦੀ ਦੇ ਦੇਣੀ ਹੈ।
ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਪੰਜ ਕਿਲੋ ਪੱਕਾ ਹੋਊਗਾ ਤੇ ਲੈ ਜਾਣੇ ਤੇ ਰਹਿਣ ਦੇ।
ਠੀਕ ਹੈ ਜੀ।
ਹਾਂਜੀ, ਬਾਕੀ ਇਹੋ ਮਾਲ ਆਪਣੇ ਕੋਲ ਤਸੱਲੀ ਕਰੋ, ਇੱਥੇ ਆਓ।
ਠੀਕ ਹੈ।
ਹਾਂਜੀ, ਬਸ ਇਹੋ ਹੀ ਆਪਾਂ ਬੇਨਤੀ ਕਰਨੀ ਹੈ ਆਪਣੀ, ਚੈੱਕ ਕਰਕੇ ਚੰਗੀ ਤਰ੍ਹਾਂ।
ਬਾਕੀ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜੋ ਜੀ।
ਹਾਂਜੀ, ਆਪਣੀ ਤਸੱਲੀ ਕਰਕੇ ਖੜੋ। ਇਹ ਗਾਂ ਨੇ ਦੁੱਧ ਭਾਜੀ ਚੌਦਾਂ ਪੰਦਰਾਂ ਵੀ ਚਵਾ ਸਕਦੀ ਆ।
ਠੀਕ। ਅੱਛਾ,
ਉਹ ਸਾਂਭ ਵਾਲਾ ਵੀਰ ਆ ਜੀ, ਪੰਦਰਾਂ ਚਵਾ ਦੀ, ਬੜੀ ਕਰਤੂਤ ਵਾਲੀ ਵੱਡੀ ਗਾਂ ਵਾ, ਥਣ ਚਵਾ ਬਹੁਤ ਲੱਗਾ ਇਹਨੂੰ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ।
ਠੰਡੀਆਂ ਧੀਰੀਆਂ ਭਾਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।